ਕੱਟ ਲੈ। ਲਾ ਦੇ। ਦੋਸਤੋ, 6:30 ਦਾ ਟਾਈਮ ਹੋ ਗਿਆ ਜੀ। ਸਾਡੇ ਫਾਰਮ ਦੇ ਵੈਪਸਨ ਬੁੱਲ ਦੀ ਪਹਿਲੇ ਸੂਏ ਵੱਛੀ ਹੈ ਤੇ ਇਹਦੀ ਲਾਈਵ ਮਿਲਕਿੰਗ ਕਰਾਉਣ ਲੱਗੇ ਆ। ਉੱਦਾਂ ਹੀ ਬਸ ਅੱਜ ਮੈਂ ਥੋੜ੍ਹਾ ਫਾਰਮ ਵੱਲ ਜਲਦੀ ਆ ਗਿਆ ਸੀ, ਇਹ ਗਾਂ ਦੀ ਵਾਰੀ ਸੀ, ਮੈਂ ਕਿਹਾ ਚਲੋ ਚਲਾ ਦਈਏ ਲਾਈਵ। ਦੇਖਦੇ ਹਾਂ ਕਿੰਨਾ ਦਿੰਦੀ ਆ, ਆਪਾਂ ਨੂੰ ਕੋਈ ਚੱਕਰ ਨਹੀਂ ਕਿ ਰਿਕਾਰਡ ਬਣੂਗਾ ਜਾਂ ਨਾ ਬਣੂਗਾ। ਨੋਰਮਲ, ਬਿਲਕੁਲ ਨੋਰਮਲ ਡਾਈਟ ਤੇ। ਵਿੱਕੀ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਕਮੈਂਟ ਆ ਗਿਆ, thank you ਜੀ ਬਹੁਤ ਬਹੁਤ ਲਾਈਵ 'ਚ ਜੁੜਨ ਲਈ। ਦੇਖੋ, SS ਹੈ ਬਾਈ ਅਹਿਮਦ ਜੀ, ਜਸਪ੍ਰੀਤ ਜੀ, ਬ੍ਰਾਂਡ ਤਾਂ ਬਣੂਗਾ ਜੀ, ਦੇਖਦੇ ਜਾਇਓ ਅਗਲੇ ਸਾਲ ਕੀ ਬ੍ਰਾਂਡ ਬਣਾਉਂਦੇ ਆ ਆਪਾਂ। ਆਪਣਾ ਕੋਈ ਇਹ ਮੋਟਿਵ ਨਹੀਂ ਹੈਗਾ ਕਿ ਹਾਂ ਚੰਗੀ ਖੁਰਾਕ ਠੋਕਣੀ ਹੈ, ਫਿਰ ਲੋਕਾਂ ਨੂੰ ਵਾਰਨਿੰਗ ਦੇਣੀ ਹੈ, ਫਿਰ ਆਪਾਂ ਲਾਈਵ ਚਲਾਉਣਾ। ਆਪਾਂ ਤਾਂ ਜਦੋਂ ਜੀ ਕਰੇ ਸਿੱਧਾ ਹੀ। ਇਸ ਗਾਂ ਦੀ ਡਾਈਟ ਚੱਲਦੀ ਹੈ ਜੀ 9 ਕਿਲੋ ਫੀਡ ਤੇ 10 ਕਿਲੋ ਮੱਕੀ ਦਾ ਅਚਾਰ, 13 ਕਿਲੋ ਚੁਕੰਦਰ ਦਾ ਸਾਈਲੇਜ ਤੇ 100 ਗ੍ਰਾਮ ਮਿੱਠਾ ਸੋਡਾ, ਬਸ ਹੋਰ ਕੁਝ ਨਹੀਂ ਪਾਉਂਦੇ ਇਹਨੂੰ। ਨਾਲ ਇਹਨੂੰ ਪਾ ਰਹੇ ਹਾਂ ਜੀ 4 ਤੋਂ 5 ਕਿਲੋ ਤੂੜੀ। ਧਾਲੀਵਾਲ ਫਾਰਮਿੰਗ, thank you ਭਰਾ ਜੀ, thank you. ਬਹੁਤ ਤੁਹਾਡੇ ਕਮੈਂਟ ਆਉਂਦੇ ਨੇ ਸਾਰੇ ਵੀਰਾਂ ਦੇ। ਗੁਰਨੂਰ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਵੇਰ ਦਾ ਮਾਰਨਿੰਗ ਦਾ ਟਾਈਮ ਸੀ, ਮੈਂ ਕਿਹਾ ਅੱਜ ਲਾਈਵ ਹੋ ਜਾਂਦੇ ਆ 6:30 ਵਜੇ। ਵੈਸੇ ਅਸੀਂ ਮਿਲਕਿੰਗ ਲੇਟ ਹੀ ਕਰਦੇ ਹਾਂ। ਇੱਕ ਇਹਦੀ ਤੁਹਾਨੂੰ ਦਿਖਾ ਦਾਂਗੇ ਲਾਈਵ ਮਿਲਕਿੰਗ, ਇੱਕ ਇਹਦੀ ਵੀ ਦਿਖਾ ਦਾਂਗੇ। ਇਹ ਗਾਂ 8ਵੇਂ ਮਹੀਨੇ ਦੀ ਸੂਈ ਹੋਈ ਆ ਆਪਣੇ ਕੋਲ ਤੇ 3 ਮਹੀਨਿਆਂ ਦੀ ਗੱਭਣ ਹੋ ਗਈ ਅੱਗੋਂ। ਇਹ ਜਿਹੜੀ ਗਾਂ ਹੈ, ਇਹ ਆਪਣੇ ਕੋਲ ਸੂਈ ਹੈ ਜੀ ਜਨਵਰੀ ਦੇ ਵਿੱਚ। ਇਹ ਹਜੇ ਗੱਭਣ ਨਹੀਂ ਕਰਾਈ, ਇਹਦੇ ਥੋੜ੍ਹੀ ਜਿਹੀ ਇਨਫੈਕਸ਼ਨ ਆ ਰਹੀ ਸੀ, ਇਸ ਕਰਕੇ ਪਿਛਲੀ ਵਾਰੀ ਟੀਕਾ ਭਰਿਆ ਸੀ, ਨਹੀਂ ਰਹੀ। ਇਹਨੇ ਇਹਦੀ ਸਫਾਈ ਕੀਤੀ ਆ, ਹੁਣ 2-3 ਦਿਨ ਹੋ ਗਏ ਹੀਟ 'ਚ ਆਈ ਹੈ, ਸਫਾਈ ਕੀਤੀ ਹੋਈ ਹੈ। ਦਵਾਈਆਂ ਦੀ ਇਰੀਟੇਸ਼ਨ ਕਰਕੇ ਥੋੜ੍ਹਾ ਕਿਲੋ 2 ਕਿਲੋ ਦੁੱਧ ਦਾ ਇਹਨੇ ਫਰਕ ਪਾਇਆ ਹੋਇਆ। ਕਮੈਂਟ ਬਹੁਤ ਵੀਰਾਂ ਦੇ ਆ ਗਏ। ਹਰਪ੍ਰੀਤ ਧਾਲੀਵਾਲ, ਆਪਾਂ ਵੀ ਬਰੋ ਚਾਰ ਕਾਓ ਦੇ ਲਵਾਇਆ ਵੈਕਸੀਨ। ਖਿੱਚ ਕੇ ਰੱਖੋ ਜੀ ਕੰਮ, ਖਿੱਚ ਕੇ। ਆਪਾਂ ਕਾਰਪੋਰੇਸ਼ਨ ਘਰਾਣੇ ਤੇ ਵੱਡੀਆਂ ਕੰਪਨੀਆਂ ਦੇ ਮੂੰਹ ਤੇ ਚਪੇੜ ਮਾਰਨੀ ਆ, ਜਿਹੜੀਆਂ ਮਹਿੰਗੇ ਮਹਿੰਗੇ ਸੀਮਨ ਦੇ ਕੇ ਆਪਣੇ ਵਰਗੇ ਜ਼ਿਮੀਂਦਾਰਾਂ ਨੂੰ ਲੁੱਟਦੀਆਂ ਪਈਆਂ ਨੇ। ਤੇ ਸਭ ਤੋਂ ਜ਼ਿਆਦਾ ਬਈ ਮੈਨੂੰ ਗੁੱਸਾ ਉਹਨਾਂ ਤੇ ਆਉਂਦਾ ਜਿਹੜੇ ਉਹਨਾਂ ਦੇ ਵਿਰੁੱਧ ਬੋਲਦੇ ਹੀ ਨਹੀਂ ਹੈਗੇ। ਵੀ ਯਾਰ, ਸੀਮਨ ਦੀ ਵੀ ਕੋਈ ਹੱਦ ਹੁੰਦੀ ਆ, 8-8 ਹਜ਼ਾਰ, 10-10 ਹਜ਼ਾਰ, ਇਹ ਕੀ ਤੁਸੀਂ ਵਿੱਚ ਵੱਖਰਾ ਪਾਤਾ ਬਈ? ਉੱਦਾਂ ਹੀ ਬਸ ਯਾਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਇਹ। ਬਾਈ, ਵਿਜ਼ਿਟ ਕਰਨ ਨੂੰ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਕਰ ਲਿਓ, ਮੇਰੇ ਨੰਬਰ ਤੇ ਫੋਨ ਕਰ ਲਿਓ, ਫੋਨ ਕਰਕੇ ਆ ਜਿਓ, ਵਿਜ਼ਿਟ ਦਾ ਕੋਈ ਚੱਕਰ ਨਹੀਂ ਹੈਗਾ। ਲਾਓ ਫਿਰ ਆਈਡੀਆ, ਕਿੰਨਾ ਕੁ ਦੁੱਧ ਦੇ ਦੇਗੀ। ਗਾਂ ਵਿਖਾ ਦਈਏ ਤੁਹਾਨੂੰ। ਦੇਖੋ, ਪਹਿਲੇ ਸੂਏ ਕੱਦ ਕਾਠ ਦੇਖੋ ਵਹਿੜੀ ਦਾ, ਦੂਜੇ ਸੂਏ ਤਾਂ ਇਹਨੂੰ ਅਗਲੀ ਵਾਰੀ ਨਾ ਤਿੰਨ ਟਾਈਮ ਮਿਲਕਿੰਗ ਤੇ ਪਾਵਾਂਗੇ। ਪਹਿਲੇ ਸੂਏ ਸਾਨੂੰ ਇਹ ਹੁੰਦਾ ਵੀ ਜਾਨਵਰ ਦਾ ਥੋੜ੍ਹਾ ਸਰੀਰ ਨਾ ਟੁੱਟੇ, ਕਿਉਂਕਿ ਇਹਨੇ ਪਹਿਲੇ ਸੂਏ ਹੀ ਦੁੱਧ ਦੀਆਂ ਨੇਰੀਆਂ ਬੰਨ੍ਹੀਆਂ ਹੋਈਆਂ ਨੇ। ਅਡਰ ਦੇ ਵੇਨਸ ਦੇਖ ਲਓ। ਉਮੀਦ ਹੈ 17-18 ਕਿਲੋ ਦੁੱਧ ਠੋਕ ਦੇਣਾ ਇਹਨੇ ਐਦਾਂ ਹੀ ਨੋਰਮਲ ਚੁਆਈ ਤੇ। ਬਾਕੀ ਬਈ ਮੌਸਮ ਦੇ ਹਿਸਾਬ ਨਾਲ, ਕਲਾਈਮੇਟ ਦੇ ਹਿਸਾਬ ਨਾਲ ਉੱਪਰ ਥੱਲੇ ਹੁੰਦਾ ਰਹਿੰਦਾ ਹੈ। ਕਦੀ 2 ਕਿਲੋ ਵੱਧ ਦੇਤਾ, ਕਦੀ 2 ਕਿਲੋ ਘੱਟ ਦੇਤਾ। ਇਹ ਚੀਜ਼ ਨੂੰ ਆਪਾਂ ਗੌਰ ਨਹੀਂ ਮੰਨਦੇ ਹੈਗੇ ਵੀ ਆਪਾਂ ਪ੍ਰੋਪਰ ਦੁੱਧ ਹੀ ਦੇਵੇ ਪਸ਼ੂ। ਨੈਚੁਰਲ ਚੁਆਈਆਂ ਦਾ ਇਹੀ ਫਰਕ ਪੈਂਦਾ ਹੈ, ਕਦੀ ਪਸ਼ੂ ਨੇ 2 ਕਿਲੋ ਵੱਧ ਦੇਤਾ, ਕਦੀ 2-3 ਕਿਲੋ ਘੱਟ ਦੇਤਾ, ਕਦੀ ਕਿਲੋ ਵੱਧ, ਕਦੀ ਕਿਲੋ ਘੱਟ। ਜਿਹੜੀਆਂ ਦੇ ਬੂਸਟਨ ਠੁੱਕੇ ਹੁੰਦੇ ਨੇ, ਉਹ ਬਾਈ ਪੂਰੀਆਂ ਪੂਰੀਆਂ ਚਵਾਈਆਂ ਦੁੱਧ ਦਿੰਦੀਆਂ ਨੇ। ਅਹਿਮਦ ਵੀਰ ਜੀ, 10 ਗਾਵਾਂ ਦੇ ਕਨਵੈਨਸ਼ਨਲ ਸੀਮਨ ਲਗਾਇਆ, ਕਿੰਨੀਆਂ ਫੀਮੇਲ ਆ ਸਕਦੀਆਂ ਨੇ ਐਵਰੇਜ? ਐਵਰੇਜ ਬਾਈ ਫੀਮੇਲ 6-7 ਤਾਂ ਆ ਹੀ ਜਾਣਗੀਆਂ, ਕਈ ਵਾਰੀ ਇਸ ਤੋਂ ਵੀ ਵੱਧ ਆ ਜਾਂਦੀਆਂ ਨੇ। ਆਹ ਵੀ ਡਰਮ ਖਾਲੀ ਹੈ, ਇਦੂੰ ਬਾਅਦ ਇਹਦਾ ਨੰਬਰ ਲਾਉਂਦੇ ਆ। ਇੱਕੋ ਚਵਾਈ 'ਚ ਦੋਵੇਂ ਇਕੱਠੀਆਂ ਨਿਬੇੜ ਦਿੰਦੇ ਆ। ਮੈਂ ਕਿਹਾ ਦਿਖਾ ਦਈਏ ਆਪਣੇ ਸਰੋਤਿਆਂ ਨੂੰ ਵੀ ਨੋਰਮਲ ਸਾਡੀਆਂ ਗਾਵਾਂ ਕਿੰਨਾ ਦੁੱਧ ਦਿੰਦੀਆਂ ਨੇ। ਐਵੇਂ ਗੱਲਾਂ ਜਿਹੀਆਂ ਤਾਂ ਸਾਰਿਆਂ ਦੀਆਂ 35, 40-40 ਕਿਲੋ ਦਿੰਦੀਆਂ ਨੇ।
ਪਤਾ ਤਾਂ ਹੁਣ ਲੱਗਦਾ ਜਦੋਂ ਅਚਾਨਕ ਆ ਕੇ ਚੁਆਈ ਹੋਵੇ। ਕੱਲੀ ਗਾਂ ਨੂੰ ਵੱਖ ਕਰਕੇ ਦਾਣਾ ਪਾ ਕੇ ਤਿੰਨ ਟਾਈਮ ਚੁਆਈ ਕਰਕੇ ਤਾਂ ਸਾਰੇ ਹੀ ਚੁਆ ਲੈਂਦੇ ਨੇ, ਪਤਾ ਤਾਂ ਪੈਣ 'ਚ ਲੱਗਦਾ। ਹੁਣ ਜੇ ਮੈਂ ਆਹ ਗਾਂ ਨੂੰ ਇਸ ਖਾਨੇ 'ਚ ਕੱਲੀ ਨੂੰ ਕਰ ਦਿਆਂ, ਇਹਨੂੰ ਵੱਖਰਾ ਅਚਾਰ ਪਾਉਣ ਲੱਗ ਜਾਂ ਵੱਧ, ਵੱਖਰੀ ਫੀਡ ਪਾਉਣ ਲੱਗ ਜਾਂ 12-14 ਕਿਲੋ, ਤਾਂ ਬਾਈ ਦੁੱਧ ਆਪ ਹੀ ਵੱਧ ਜਾਣਾ। ਸਿਰਫ 9 ਕਿਲੋ ਫੀਡ ਖਾਂਦੀ ਪਈ ਆ, ਰਾਤ ਵੀ ਇੱਥੇ ਹੀ ਸੀ ਸਾਰੀਆਂ ਗਾਵਾਂ ਦੇ ਵਿੱਚ। ਆਪਣਾ ਉਹ ਇਰਾਦਾ ਹੀ ਨਹੀਂ ਸੀ ਹੈਗਾ ਕਿ ਆਪਾਂ ਲਾਈਵ ਕਰਾਂਗੇ, ਪਰ ਹੁਣ ਚਲਾਤੀ ਮੈਂ, ਕੋਈ ਗੱਲ ਨਹੀਂ, ਇਹ ਨੋਰਮਲ ਦੁੱਧ ਹੈ। ਨਹੀਂ ਤਾਂ 12-13 ਕਿਲੋ ਫੀਡ ਪਾ ਕੇ ਵੱਧ ਜਿਵੇਂ ਮਰਜ਼ੀ 45 ਕਿਲੋ ਚੋ ਲਓ। ਬਟ ਪ੍ਰੈਕਟੀਕਲ ਹੈ ਕਿ ਸਾਡੀਆਂ Ayrshire ਦੀਆਂ ਗਾਵਾਂ ਬਾਈ 10-11 ਕਿਲੋ, 10 ਕਿਲੋ ਤੋਂ ਉੱਤੇ ਫੀਡ ਇਹਨਾਂ ਤੋਂ ਖਾਧੀ ਨਹੀਂ ਜਾਂਦੀ। ਇਹ HF ਵਾਂਗੂ 30-30 ਕਿਲੋ ਅਚਾਰ ਤੇ 15-15 ਕਿਲੋ ਫੀਡ ਇਹਨਾਂ ਤੋਂ ਨਹੀਂ ਖਾਧਾ ਜਾਂਦਾ ਬਾਈ, ਛੱਡ ਦਿੰਦੀਆਂ ਨੇ, ਅੱਗੇ ਪਿਆ ਰਹਿ ਜਾਂਦਾ। ਕਿਉਂਕਿ ਇਹਨਾਂ ਦੇ ਵਿੱਚ ਫੀਡ ਦੀ ਐਫੀਸ਼ੀਐਂਸੀ ਹੈ ਜਿਹੜੀ, ਉਹ ਜਿੰਨਾ ਕੁ ਖਾ ਸਕਦੀਆਂ ਨੇ ਓਨਾ ਕੁ ਖਾਣਗੀਆਂ, ਜ਼ਿਆਦਾ ਨਹੀਂ ਖਾਂਦੀਆਂ ਹੈਗੀਆਂ ਇਹ। ਮੇਰਾ ਘੱਟੋ ਘੱਟ ਬੜਾ ਪ੍ਰੈਕਟੀਕਲ ਹੈ ਇਸ ਚੀਜ਼ ਤੇ 8-10 ਸਾਲ ਦਾ ਕਿ ਇਹਨਾਂ ਤੋਂ 10 ਕਿਲੋ ਫੀਡ, 25 ਕਿਲੋ ਅਚਾਰ, 5 ਕਿਲੋ ਤੂੜੀ ਇਹੀ ਮਸਾਂ ਖਾਧੀ ਜਾਂਦੀ ਹੈ। ਜੇ ਆਪਾਂ ਕਹੀਏ ਵੀ 30 ਤੋਂ 35 ਕਿਲੋ ਅਚਾਰ ਖਵਾਓ, ਸਾਡੇ ਕੋਲ ਵੀ ਆ ਕੇ ਕਾਰਗਿਲ ਵਾਲੇ ਕਹਿੰਦੇ ਹੁੰਦੇ ਸੀ, "ਬਾਈ ਜੀ, 40-40 ਕਿਲੋ ਤੇ ਗਾਵਾਂ ਚੱਲਦੀਆਂ ਨੇ, ਅਚਾਰ ਘੱਟ ਹੈ, 35 ਕਿਲੋ ਅਚਾਰ ਖਵਾਓ, ਕਿਲੋ ਤੂੜੀ ਖਵਾਓ, 13-14 ਕਿਲੋ ਫੀਡ ਖਵਾਓ।" ਮੈਂ ਕਿਹਾ ਵੀ ਖਾਂਦੀਆਂ ਹੀ ਨਹੀਂ ਹੈਗੀਆਂ। ਜਦੋਂ ਸਾਡੀਆਂ 9 ਕਿਲੋ ਫੀਡ ਖਾ ਕੇ ਗਾਵਾਂ ਦੁੱਧ ਸਹੀ ਦਿੰਦੀਆਂ ਪਈਆਂ ਨੇ, ਸਾਨੂੰ ਕੀ ਲੋੜ ਹੈ, ਮੈਂ ਕਿਹਾ, 12-13 ਕਿਲੋ ਫੀਡ ਖਵਾਉਣ ਦੀ? ਮੈਂ ਕਿਹਾ ਅਸੀਂ ਤਾਂ 2 ਕਿਲੋ ਘੱਟ ਹੀ ਚੋ ਲਾਂਗੇ। ਬਾਈ ਜੀ, ਅਰਸ਼ਪ੍ਰੀਤ ਮਾਣਕੂ ਬਾਈ ਜੀ, ਵੱਛੀਆਂ ਅਗਾਂਹ ਮਿਲ ਜਾਣਗੀਆਂ ਜੀ। ਹਜੇ ਫਿਲਹਾਲ ਜਾਨਵਰ ਸੇਲ ਕਰਤੇ ਸੀ, ਹਜੇ 13-14 ਡੰਗਰ ਹੀ ਰੱਖ ਲਏ ਬਸ, ਬਾਕੀ ਆਪਾਂ ਸੇਲ ਕਰਤੀਆਂ ਗਾਵਾਂ। ਇੱਧਰ ਪੰਜ ਗਾਵਾਂ ਮਿਲਕਿੰਗ ਵਾਲੀਆਂ ਬਰੀਡਰ ਰੱਖੀਆਂ ਨੇ, ਪਰਲੇ ਪਾਸੇ ਪੰਜ ਵੱਛੀਆਂ ਆਪਣੇ ਕੋਲ ਫਿਰ ਸੂ ਕੇ 10 ਹੋ ਜਾਣੀਆਂ ਨੇ। ਇਹ 10 ਦੀਆਂ 10 ਦੁਬਾਰੇ ਜਦੋਂ ਹੁਣ ਅਕਤੂਬਰ 'ਚ ਸੂਣਗੀਆਂ, ਉਸ ਤੋਂ ਬਾਅਦ ਜਿਹੜੀਆਂ ਵੱਛੀਆਂ ਆਉਣਗੀਆਂ ਉਹਨਾਂ ਦੇ ਵਿੱਚੋਂ ਸੇਲ ਕਰਾਂਗੇ। ਗੁਰਨੂਰ ਵੀਰ ਜੀ, ਮੈਂ ਵੀ ਨਵਾਂ ਕੰਮ ਸ਼ੁਰੂ ਕਰਨਾ ਹੈ। ਦੇਖੋ ਜੀ, ਕੰਮ ਸ਼ੁਰੂ ਕਰ ਲਓ ਨਵਾਂ, ਕੋਈ ਚੱਕਰ ਨਹੀਂ, ਬਹੁਤ ਬਹੁਤ ਵਧੀਆ ਕੰਮ ਹੈ, ਮਿਹਨਤ ਲਾ ਕੇ ਕਰਨਾ ਪੈਣਾ ਪਰ ਤੁਹਾਨੂੰ। ਜਿਹੜੇ ਬੰਦੇ ਨੇ ਮਿਹਨਤ ਨਹੀਂ ਕਰਨੀ, ਉਹ ਨਵਾਂ ਕੰਮ ਨਾ ਕਰੇ। ਲਓ ਜੀ, ਚੁਆਈ ਹੋ ਗਈ। ਪਾ ਬਈ। ਬਸ। ਆਹ ਲਓ ਜੀ, 16 ਕਿਲੋ 320 ਗ੍ਰਾਮ। ਇਹ ਐਸ ਆਪਣੀ ਤਾਜ਼ੀ ਗਾਂ ਨੇ ਦੁੱਧ ਦਿੱਤਾ ਹੈ ਤੇ 3 ਦਿਨ ਹੋ ਗਏ ਹੀਟ 'ਚ ਆਈ ਹੋਈ ਹੈ। ਦਵਾਈ ਭਰਦੇ ਸੀ, ਉਹਦੇ ਇਰੀਟੇਸ਼ਨ ਕਰਕੇ ਇਹਨੇ 2-3 ਕਿਲੋ ਦੁੱਧ ਜਿਹੜਾ ਤੋੜਿਆ ਹੋਇਆ। ਨਹੀਂ, ਕਦੀ 35, ਕਦੀ 37, ਕਦੀ 35, ਕਦੀ 37, ਇੱਥੇ ਜਿਹੀ ਕਰਕੇ ਚੱਲੀ ਜਾਂਦੀ ਹੈ। ਹੁਣ ਵਾਰੀ ਆ ਗਈ ਇਹਦੀ।
ਆਹ ਵੇਖੋ ਜੀ, ਕਰਮਾਂ ਵਾਲੀ ਆਪਣੀ ਤੋਕੜ ਗਾਂ ਕਰਦੀ ਕਾਰਾਂ ਹੁਣ ਵੇਖਿਓ। ਹਾਂ ਬਈ, 15 ਕਿਲੋ, 14-15 ਕਿਲੋ ਕੱਢ ਦੇਗੀ?
ਹਾਂਜੀ।
ਚੱਲ ਦੱਬ ਫਿਰ।
ਇਹਦਾ ਵੀ 16 ਕਿਲੋ ਹੋਏਗਾ।
ਲੱਗ ਜਾਏਗਾ ਪਤਾ, ਲੱਗ ਜਾਏਗਾ ਪਤਾ। ਉਹਨੇ ਹੀਟ ਚ ਆਉਣ ਕਰਕੇ ਦੁੱਧ ਘਟਾਇਆ।
ਹਾਂ।
2 ਦਿਨ, ਹਜੇ ਰਾਤ ਵੀ ਧਾਰਾਂ ਕਰਦੀ ਪਈ ਸੀ ਉਹ।
ਉਹ ਬੋਲੀ ਹੈ।
ਤੇ ਦਵਾਈ ਭਰੀ 3 ਦਿਨ, ਉਹਦੇ ਨਾਲ ਵੀ ਨਾ ਡੰਗਰ ਨੂੰ ਤਲਖੀ ਲੱਗੀ ਰਹਿੰਦੀ ਏ। ਟੈਰਾ ਆਕਸੀ ਭਰੀ ਆਪਾਂ, ਲੜਦੀ ਬੜੀ ਉਹ ਤੇ। ਨਹੀਂ ਤੇ 17, 17.5 ਕਿਲੋ ਵੱਟਤੇ ਪਿਆ।
ਕਈ ਵਾਰੀ ਧੋਂਦੇ ਆ।
18 ਕਿਲੋ ਵੀ ਹੋ ਜਾਂਦਾ ਨਾ। ਅਗਲੇ ਸੂਏ 50 ਪਾਰ ਕਰਨਾ ਇਹ ਤੋਂ।
ਹੋ ਜਾਏਗਾ।
ਬਾਈ ਜੀ, ਰੇਟ ਵਧਣ ਦੇ ਗੱਲਾਂ ਛੱਡ ਦਿਓ ਤੁਸੀਂ, ਰੇਟ ਰੂਟ ਨਹੀਂ ਵਧਣਾ ਹੈਗਾ ਦੁੱਧ ਦਾ, ਰੇਟ ਤਾਂ ਸਗੋਂ ਘਟੇ ਕਰੇਗਾ ਹੁਣ। ਹੁਣ ਗਰਮੀ ਤੀਜਾ ਮਹੀਨਾ ਵੀ ਆ ਗਿਆ, ਰੇਟ ਨਹੀਂ ਵਧਣਾ ਹੈਗਾ, ਕਿਉਂਕਿ ਡੇਅਰੀ ਫਾਰਮਿੰਗ ਦਾ ਕੰਮ ਬਹੁਤ ਵੀਰ ਕਰਦੇ ਪਏ ਨੇ ਪੰਜਾਬ ਦੇ ਵਿੱਚ। ਚਲੋ ਵਧੀਆ ਗੱਲ ਹੈ, ਪਰ ਰੇਟ ਨਹੀਂ ਵਧਦਾ ਬਾਈ ਜੀ ਦੁੱਧ ਦਾ, ਕਿਉਂਕਿ ਸਾਰਾ ਸਿਆਲ ਵੀ ਮੰਦੇ 'ਚ ਲੰਘਿਆ, ਐਤਕੀਂ ਤੀਜਾ ਮਹੀਨਾ ਵੀ ਆ ਗਿਆ, ਮੰਦੇ 'ਚ ਹੀ ਲੰਘਿਆ, ਕੋਈ ਨਹੀਂ ਵਧਿਆ ਹੈਗਾ। ਅਸੀਂ ਪ੍ਰਾਈਵੇਟ ਕੰਪਨੀ ਨੂੰ ਦੁੱਧ ਪਾ ਰਹੇ ਹਾਂ, ਕਿਸੇ ਕੰਪਨੀ ਨੂੰ ਨਹੀਂ ਪਾ ਰਹੇ ਫੈਟ SNF ਤੇ, ਕਿਉਂਕਿ ਫੈਟ ਫੂਟ ਦਾ ਰੌਲਾ ਨਹੀਂ ਪੈਂਦਾ। ਤੇ ਸਾਡੇ ਫਾਰਮ ਤੋਂ ਦੁੱਧ ਮੈਂ ਤਾਂ 12 ਸਾਲਾਂ 'ਚ ਅੱਜ ਤੱਕ ਕਦੀ 37 ਰੁਪਏ ਤੋਂ ਉੱਤੇ ਨਹੀਂ ਵੇਚਿਆ, ਨਾ ਸਾਲਾ ਵਿਕਿਆ। ਇਹ ਇੱਥੇ ਹੀ ਕਰਕੇ ਵਿਕਦਾ, ਕਿਉਂਕਿ ਸਾਡੇ ਬਾਰਡਰ ਦਾ ਏਰੀਆ, ਪ੍ਰਾਈਵੇਟ ਕੰਪਨੀਆਂ ਨੇ, ਵੇਰਕਾ ਵੂਰਕਾ ਵਾਲੇ ਤਾਂ ਨਖਰੇ ਹੀ ਬਹੁਤ ਕਰਦੇ ਨੇ। ਸੋ ਇਸੇ ਕਰਕੇ ਆਪਾਂ ਪਾਉਂਦੇ ਹੀ ਨਹੀਂ ਹੈਗੇ, ਕੋਈ ਚੱਕਰ ਨਹੀਂ, ਰੁਪਈਆ 2 ਰੁਪਈਏ ਘੱਟ ਸਹੀ, ਕੋਈ ਚੱਕਰ ਨਹੀਂ। ਅਗਰ ਆਪਾਂ ਰਾਤ ਗਰੁੱਪ ਦੇ ਵਿੱਚ ਮੈਸੇਜ ਕਰ ਦਿੰਦੇ ਤੇ ਬੰਦਿਆਂ ਨੇ ਬਹੁਤ ਨੇ ਲਾਈਵ ਹੋ ਜਾਣਾ ਸੀ, ਪਰ ਮੂਡ ਹੀ ਸਵੇਰੇ ਬਣਿਆ ਵੀ ਚੱਲ ਲਾਈਵ ਹੋ ਜਾਂਦੇ ਆ। ਇੱਕ ਉਹ ਸਾਹਮਣੇ ਗਾਂ ਜਿਹੜੀ ਦਿਖ ਰਹੀ ਹੈ ਨਾ, ਜਗਾਲੀ ਕਰਦੀ ਪਈ ਹੈ ਸਾਹਮਣੇ, ਉਹ ਵੀ ਸੂਣ ਵਾਲੀ ਹੈ 10 ਕੁ ਦਿਨਾਂ ਤੱਕ। ਚੜਿੱਕ ਮੇਲੇ ਦੀ ਚੈਂਪੀਅਨ ਆ, ਉਹਨੇ ਚੜਿੱਕ ਮੇਲੇ ਦੇ ਵਿੱਚ 43 ਕਿਲੋ ਦੁੱਧ ਕੱਢਿਆ ਸੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਈ ਮਿਹਨਤ ਕਾਫੀ ਕਰਦੇ ਪਏ ਆ ਥੋੜ੍ਹੀ। ਜਿਹੜੇ ਘੱਟ ਦੁੱਧ ਦੇਣ ਵਾਲੇ ਡੰਗਰ ਸੀਗੇ, I think 30-35 litre ਵਾਲੇ, ਉਹ ਵੀ ਇਸ ਵਾਰ ਚਾਰ ਪੰਜ ਸੇਲ ਕਰਤੇ, ਜਿਨ੍ਹਾਂ ਦੇ ਵਿੱਚ ਕਰੈਕਟਰ ਤੇ ਬਿਊਟੀ ਥੋੜ੍ਹੀ ਥੋੜ੍ਹੀ ਕਮੀ ਸੀ। ਹੁਣ ਆਪਾਂ ਜੈਨੇਟਿਕਸ ਜਿਹੜੀ ਅੱਗੇ ਰੱਖ ਰਹੇ ਹਾਂ, ਬਹੁਤ ਸੋਧ ਕੇ, ਸੋਚ ਸਮਝ ਕੇ ਰੱਖ ਰਹੇ ਹਾਂ, ਕਿਉਂਕਿ
ਉਹਨੂੰ ਰੱਖ ਦੇ ਜ਼ੀਰੋ, ਉਹਨੂੰ ਰੱਖ ਦੇ।
ਹਾਂ, ਆਪਾਂ ਬਹੁਤ ਤਰੀਕੇ ਨਾਲ ਜਿਹੜਾ ਹੈ ਉਹ ਕੰਮ ਕਰਨਾ ਹੈ, ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ। ਆਪਾਂ ਜਾਨਵਰ ਨਹੀਂ ਜ਼ਿਆਦਾ ਵਧਾਉਣੇ, ਆਪਾਂ ਚੀਜ਼ ਇਹੋ ਜਿਹੀ ਤਿਆਰ ਕਰਨੀ ਹੈ ਕਿ ਦੁਨੀਆ ਖੜ੍ਹ ਖੜ੍ਹ ਵੇਖੇ। ਸੋ ਇਸੇ ਕਰਕੇ ਛਾਂਟੀ ਮਾਰਨੀ ਜ਼ਰੂਰੀ ਹੈ। ਕਈਆਂ ਦੇ ਮਨ 'ਚ ਹੁੰਦਾ ਕਿ ਵਿਰਕ ਕੋਲ ਪਸ਼ੂ ਬੜੇ ਘੱਟ ਨੇ। ਦੇਖੋ ਜੀ, ਅਗਰ ਬਰੀਡਿੰਗ ਕਰਨੀ ਹੈ ਤਾਂ ਪਸ਼ੂ ਘੱਟ ਰੱਖਣੇ ਪੈਣਗੇ, ਅਗਰ ਦੁੱਧ ਦਾ ਕਾਰੋਬਾਰ ਕਰਨਾ ਤਾਂ ਪਸ਼ੂ ਵੱਧ ਰੱਖਣੇ ਪੈਣਗੇ। ਸੋ ਇਸੇ ਕਰਕੇ ਅਸੀਂ ਬਰੀਡਿੰਗ ਕਰਦੇ ਪਏ ਹਾਂ। ਹੁਣ ਕਿੱਥੇ ਆਪਾਂ 20 ਗਾਵਾਂ ਰੱਖ ਲਈਆਂ, ਉਹਨਾਂ ਤੋਂ ਵੀ ਆਪਣੇ ਕੋਲ 3-4 ਕੁਇੰਟਲ ਦੁੱਧ ਹੋਣਾ। ਕਿੱਥੇ ਆਪਾਂ 10 ਰੱਖ ਲਈਆਂ, ਉਹਨਾਂ ਤੋਂ ਵੀ 3.5 ਕੁਇੰਟਲ ਦੁੱਧ ਹੋ ਜਾਣਾ। ਸੋ ਇਸੇ ਕਰਕੇ ਆਪਾਂ ਇਦਾਂ ਹੀ ਕਰਦੇ ਹਾਂ, ਨਵੇਂ ਸ਼ੈੱਡ ਦੇ ਵਿੱਚ ਆਪਾਂ 13 ਗਾਵਾਂ ਦੁੱਧ ਤੇ ਲਾਣੀਆਂ ਨੇ। ਕੋਸ਼ਿਸ਼ ਕਰਾਂਗੇ ਕਿ 13 ਗਾਵਾਂ ਤੋਂ ਘੱਟੋ ਘੱਟ 400 ਲੀਟਰ ਦੁੱਧ ਹੋਵੇ। ਉਤਰਨਾ ਨਹੀਂ, ਉਤਰਨਾ ਨਹੀਂ। ਬਾਈ ਜੀ, ਹੱਸੋ ਨੱਚ ਲੋ, ਹੱਸ ਲੋ ਨੱਚ ਲੋ ਬਾਈ ਜੀ। ਰੇਟ ਤਾਂ ਇੱਥੇ ਮਿਲਿਆ ਹੀ ਨਹੀਂ ਬਾਈ, ਇੰਡੀਆ ਦੀ ਸਟੇਟ ਗੋ ਕੰਟਰੀ ਹੈ ਜੀ, ਇੱਥੇ ਰੇਟ ਤਾਂ ਮਿਲਦਾ ਹੀ ਨਹੀਂ। ਕਿਸਾਨ ਨੂੰ ਤਾਂ ਸਾਲੇ ਮਾਰਦੇ ਪਏ ਨੇ ਇੱਥੇ ਜਾਣ ਬੁੱਝ ਕੇ। ਕਿਸਾਨ ਦੇ ਕੋਲੋਂ ਫਸਲ ਲੈ ਲੈਂਦੇ ਨੇ ਸਸਤੀ, ਮੁੜ ਕੇ ਮਹਿੰਗੀ ਵੇਚਦੇ ਨੇ। ਉਹੀ ਹਾਲ ਦੁੱਧ ਦਾ। ਸਾਡੇ ਤੋਂ ਕੰਪਨੀਆਂ ਪੂਰਾ ਪਿਓਰ ਹਰ ਟੈਸਟ ਕਰ ਕਰ ਖਰੀਦਦੀਆਂ ਨੇ, ਉੱਥੇ ਜਾ ਕੇ ਆਪਣਾ ਬਿਨਾਂ ਫੈਂਟ ਤੋਂ ਪੈਕਟਾਂ ਦੇ ਭਰ ਭਰ ਕੇ 40-40, 50-50 ਰੁਪਏ ਕਿਲੋ ਨੂੰ ਵੇਚੀ ਜਾਂਦੇ ਨੇ। ਬਸ ਜ਼ਿਮੀਂਦਾਰ ਨੂੰ ਰੇਟ ਨਹੀਂ ਮਿਲਦਾ। ਇੱਕ ਪੰਗਾ ਇਹ ਹੀ ਹੈ ਨਾ, ਜ਼ਿਲ੍ਹੇ ਦੇ ਵਾਈਜ਼ ਰੇਟ ਹੈ, ਲੁਧਿਆਣੇ ਦਾ ਅੱਡ, ਪਟਿਆਲੇ ਦਾ ਅੱਡ, ਸੰਗਰੂਰ ਦਾ ਅੱਡ। ਮੈਂ ਹੁਣ ਇੱਕ ਵਾਰੀ ਮੁੱਦੇ ਵੀ ਉਠਾਏ, ਮੈਂ ਕਿਹਾ ਯਾਰ ਕੰਪਨੀ ਇੱਕ ਹੈ, ਦੁੱਧ ਸੇਮ ਹੈ, ਫੈਂਟ ਤੇ ਤੁਸੀਂ ਲੈ ਰਹੇ ਹੋ, ਤੁਸੀਂ ਰੇਟ ਦਾ ਕਿਉਂ ਫਰਕ ਪਾਉਂਦੇ ਪਏ ਜੇ? ਸਾਰਿਆਂ ਨੂੰ ਬਰਾਬਰ ਦਿਓ। ਬਾਕੀ ਹੋ ਸਕਦਾ ਜੀ ਆਉਣ ਵਾਲੇ ਟਾਈਮ 'ਚ ਅਗਰ ਦੇਖੋ ਜੇ ਰੇਟ ਵੱਧ ਗਿਆ, ਪਸ਼ੂ ਮਹਿੰਗੇ ਹੋ ਗਏ, ਜੇ ਉਹ ਪਸ਼ੂ ਮਹਿੰਗੇ ਹੋ ਗਏ ਤਾਂ ਦਾਣੇ ਨਾਲ ਦੀ ਨਾਲ ਵੱਧ ਜਾਂਦੇ ਨੇ, ਫੀਡ ਦਾ ਰੇਟ ਵੱਧ ਜਾਂਦਾ ਨਾਲ ਦੀ ਨਾਲ। ਦੁੱਧ ਭਾਵੇਂ ਵਧੇ ਨਾ ਵਧੇ, ਫੀਡ ਜ਼ਰੂਰ ਵੱਧ ਜਾਂਦੀ ਹੈ। 2012 ਚ ਕੰਮ ਕੀਤਾ ਸੀ, ਉਦੋਂ ਦੁੱਧ ਦਾ ਰੇਟ ਬਾਈ 23-24 ਰੁਪਏ ਦਾ ਸੀ ਤੇ ਫੀਡ ਦਾ ਰੇਟ ਸੀਗਾ 17-18 ਰੁਪਏ ਦਾ। ਫਿਰ 2000 ਆਪਣਾ 17-18 ਦੇ ਵਿੱਚ ਬਾਈ ਬਰਾਬਰ ਜਿਹੀ ਹੋ ਗਿਆ, 23 ਰੁਪਏ ਨੂੰ ਦੁੱਧ ਹੋ ਗਿਆ, 24 ਨੂੰ, 23 ਨੂੰ ਫੀਡ ਹੋ ਗਿਆ, ਫਿਰ 28 ਨੂੰ ਹੋ ਗਿਆ, 28 ਨੂੰ ਫੀਡ ਹੋ ਗਿਆ। ਹੁਣ ਬਾਈ 40 ਰੁਪਏ ਤੇ ਦੁੱਧ ਪਹੁੰਚ ਗਿਆ, ਹੁਣ 38-40 ਨੂੰ ਫੀਡ ਪੈਂਦੀ ਪਈ ਹੈ। ਆਪਾਂ ਤਾਂ ਬਾਈ ਨੋਰਮਲ ਕੰਪੋਜੀਸ਼ਨ ਆਪਣੇ ਹਿਸਾਬ ਨਾਲ ਤਿਆਰ ਕੀਤੀ ਹੋਈ ਆ। ਆਪਾਂ ਤਾਂ 30-32 ਰੁਪਏ ਕਿਲੋ ਵਾਲਾ ਫੀਡ ਪਾਈਦਾ, ਕੋਈ ਬਾਹਲਾ ਨਹੀਂ ਪਾਈਦਾ, ਕੋਈ ਐਕਸਟਰਾ ਆਪਾਂ ਦੁੱਧ ਨਹੀਂ ਚਵਾਉਣਾ, ਜਿੰਨਾ ਨੋਰਮਲ ਦੇ ਤਾ ਬਿਲਕੁਲ ਸਹੀ ਹੈ। ਐਵੇਂ ਕੋਈ ਫਾਇਦਾ ਨਹੀਂ ਯਾਰ, ਫਜ਼ੂਲ ਖਰਚੇ ਜਿੰਨੇ ਮਰਜ਼ੀ ਕਰ ਲਓ। ਹੁਣ ਕਾਰੋਬਾਰ ਕਰਦੇ ਆ ਯਾਰ ਦੁੱਧ ਦਾ, ਜੇ 4 ਰੁਪਏ ਬਚੇ ਨਾ, ਫਿਰ ਫਾਇਦਾ ਕੀ ਆਏਗਾ ਜੇ ਡੰਗਰਾਂ ਨੂੰ ਸਾਰਾ ਕੁਝ ਖਵਾਤਾ? ਸੋ ਇਸੇ ਕਰਕੇ ਆਪਾਂ ਤਾਂ ਬਈ ਬਿਜ਼ਨਸ ਤੌਰ ਤੇ ਕੰਮ ਕਰਦੇ ਆ। ਆਪਾਂ ਕੋਈ ਬਰੀਡ ਤਿਆਰ ਕਰਨਾ, ਕੋਈ ਮੇਲਿਆਂ ਦੇ ਵਿੱਚ ਝੰਡੀਆਂ ਜਿੱਤਣੀਆਂ, ਆਪਣਾ ਉਹ ਕੰਮ ਨਹੀਂ ਹੈਗਾ। ਆਪਾਂ ਜੋ ਸੱਚ ਹੈ, ਜੋ ਹਕੀਕਤ ਆ, ਉਹ ਲੋਕਾਂ ਨੂੰ ਦੱਸਦੇ ਆ ਵੀ ਕਾਮਯਾਬ ਇਹ ਚੀਜ਼ ਹੈ, ਬਿਲਕੁਲ ਨੋਰਮਲ ਈਜ਼ੀਲੀ ਖੜ੍ਹੀ ਚੰਗਾ ਦੁੱਧ ਦੇਈ ਜਾਂਦੀ ਹੈ, ਕੋਈ ਟੈਨਸ਼ਨ ਨਹੀਂ।
ਅਗਰ ਤੁਹਾਡੀਆਂ ਤਿੰਨ ਗਾਵਾਂ ਇੱਕ can ਦੁੱਧ ਦਾ ਭਰ ਦੇਣ ਬਈ, ਸੋਨੇ ਤੇ ਸੁਹਾਗਾ। ਅਗਰ ਦੋ ਭਰਦੀਆਂ ਨੇ ਬਈ, ਫਿਰ ਤਾਂ ਤੁਹਾਡੀ ਐਵਰੇਜ ਬਹੁਤ ਵਧੀਆ, ਇਦੂੰ ਉੱਤੇ ਸੋਚੋ ਨਾ ਬਸ। ਕਿਉਂਕਿ ਯਾਰ ਫੈਟ ਵੀ ਲੈਣੀ ਆ। ਹੁਣ ਸਾਡੀਆਂ ਤਿੰਨ ਗਾਵਾਂ ਨੇ, ਇਹਨਾਂ ਨੇ ਦੁੱਧ ਦਾ ਖੜਤੂ ਪਾ ਦੇਣਾ। ਉਹ ਵੀ ਆ ਗਈ ਚੋ ਕੇ, ਬਸ ਰਹਿ ਗਈ ਥੋੜ੍ਹੀ ਜਿਹੀ। ਸੋ ਇਸੇ ਕਰਕੇ ਬਈ ਨੋਰਮਲ। Thank you Sandeep ji, Kahlon farm, thank you ਬਾਈ ਜੀ। ਮਿਲਕ ਮਸ਼ੀਨ ਬਾਈ ਇੱਕ ਹੀ ਆ, ਇੱਕ ਹੀ ਸੈੱਟ ਚਲਾਉਂਦੇ ਆ ਆਪਾਂ। ਵੈਸੇ ਤਾਂ ਡਬਲ ਵਾਲੀਆਂ ਪਈਆਂ ਨੇ, ਚਲਾਈ ਦਾ ਇੱਕ ਸੈੱਟ ਹੀ ਆ। ਇੱਕ ਆਪਣਾ ਲੇਬਰ ਵਾਲਾ ਇੱਕ ਹੀ ਬੰਦਾ ਤੇ ਉਹ ਹੀ ਚਲਾਉਂਦਾ। ਆਪਾਂ ਤਾਂ ਮੋਟਾ ਮੋਟਾ ਧਿਆਨ ਦਿੰਦੇ ਆ। ਜਿੱਦਣ ਇਹ ਨਾ ਆਵੇ, ਉਦਣ ਮੈਂ ਚੁੱਕ ਲੈਣੀ ਆ ਮਸ਼ੀਨ। ਆਹ ਲਓ ਜੀ, ਆਹ ਤੋਕੜ ਗਾਂ ਦਾ ਦੁੱਧ ਏ। ਬਸ ਛੱਡ ਦੇ। ਆਹ ਦੇਖੋ ਜੀ, 14 ਕਿਲੋ 320 ਗ੍ਰਾਮ ਆਹ ਸਾਡੀ ਤੋਕੜ ਗਾਂ ਦਾ ਦੁੱਧ ਹੈ, ਜਿਹੜੀ 8ਵੇਂ ਮਹੀਨੇ ਦੀ ਸੂਈ ਹੋਈ ਹੈ। ਹਾਂ, 8.5ਵੇਂ ਮਹੀਨੇ ਦੀ ਸੂਈ ਸੀਗੀ, 9ਵੇਂ ਮਹੀਨੇ ਤੋਂ ਪਹਿਲਾਂ। ਤੇ ਇਸ ਟਾਈਮ ਇੰਨਾ ਦੁੱਧ ਹੈ। ਆਹ ਗਾਂ ਖੜ੍ਹੀ ਹੈ, ਦੂਜਾ ਸੂਆ ਹੈ, ਅੱਗੋਂ 3 ਮਹੀਨਿਆਂ ਦੀ ਹੁਣ ਗੱਭਣ ਹੈ। ਔਰ ਜੇ ਗੱਭਣ ਨਾ ਹੁੰਦੀ, ਹੁਣ ਨੂੰ ਬਈ 34-35 ਕਿਲੋ ਦੁੱਧ ਠੋਕਦੀ। ਦੇਖ ਲਓ, ਬਰਾਬਰ ਦੁੱਧ ਕੱਢਦੀ ਹੈ ਨਾ। ਇਹ ਹੁੰਦਾ ਐਵਰੇਜ 'ਚ ਦੁੱਧ। ਇਹ ਨਹੀਂ ਆਪਾਂ 4 ਦਿਨ ਦੁੱਧ ਚੋਆਤਾ ਯਾਰ, ਉਦੂੰ ਬਾਅਦ ਆਪਣੇ ਪਸ਼ੂਆਂ ਥੱਲੇ ਦੁੱਧ ਹੀ ਨਹੀਂ ਹੈਗਾ। ਸੋ ਇਸੇ ਕਰਕੇ ਮੇਨਟੇਨ ਦੁੱਧ ਰਹਿਣਾ ਚਾਹੀਦਾ। ਹੁਣ ਤਿੰਨ ਗਾਵਾਂ ਚੋਈਆਂ ਨੇ, ਇੱਕ ਦਾ ਤੁਹਾਡੇ ਸਾਹਮਣੇ 16.5 ਹੋਇਆ, ਇੱਕ ਦਾ 15 ਸੀ, ਇੱਕ ਦਾ 14 ਆ ਪਿਆ ਦੁੱਧ। ਹੋਰ ਕੀ ਭਾਲਦੇ ਪਏ ਆਪਾਂ? 30-32 ਲੀਟਰ ਦੀ ਐਵਰੇਜ ਹੁਣ ਆਉਣ ਡਈ ਆ ਮੇਰੀਆਂ ਗਾਵਾਂ ਦੀ, ਤੋਕੜਾਂ ਦੀ। ਸੋ ਇਸੇ ਕਰਕੇ ਵਧੀਆ ਡੰਗਰ ਰੱਖੋ, ਵਧੀਆ ਜਾਨਵਰ ਰੱਖੋ ਯਾਰ। ਆਹ ਇੱਕ ਗਾਂ ਖੜ੍ਹੀ ਆ ਛੋਟੀ ਜਿਹੀ, ਆਹ ਜਰਸੀ, ਪਹਿਲਾ ਸੂਆ, ਛੋਟੀ ਜਿਹੀ ਸੀ, ਛੋਟੀ ਜਿਹੀ ਨੂੰ ਟੀਕਾ ਭਰਤਾ ਸੀ। 2 ਕੁਇੰਟਲ ਸਾਰੀ। ਹੁਣ ਵੀ ਮੈਂ ਕਹਿੰਦਾ 3 ਕੁਇੰਟਲ, 3.5 ਕੁਇੰਟਲ ਦੀ ਗਾਂ ਮਸਾਂ ਹੋਣੀ ਆ ਬਾਈ। 15-16 ਕਿਲੋ ਤਾਂ ਦੁੱਧ ਇਹ ਕੱਢਦੀ ਪਈ ਐ। ਉਹ ਹਾਥੀਆਂ ਜਿੱਡੀਆਂ ਗਾਵਾਂ ਤੋਂ 50-50 ਲੀਟਰ ਕੱਢਣਾ ਤਾਂ ਉਹਨਾਂ ਨੂੰ ਕੀ ਔਖਾ ਹੈ। ਆਹ ਲੈ, ਛੋਟਾ ਜਿਹਾ ਹਵਾਨਾ ਇਹਦਾ, 15 ਕਿਲੋ ਦੁੱਧ ਤਾਂ ਇਹ ਦਿੰਦੀ ਪਈ ਐ। ਦੂਜੇ ਸੂਏ ਇਹਨੇ ਈਜ਼ੀਲੀ 20 ਕਿਲੋ ਦੁੱਧ ਕਰ ਜਾਣਾ। ਆਹ ਸਾਡੀ ਸਭ ਤੋਂ ਪੁਰਾਣੀ ਗਾਂ ਹੈ ਫਾਰਮ ਦੀ, ਛੇਵੇਂ ਸੂਏ ਦੇ ਵਿੱਚ ਇਹ ਰੱਖੀ ਹੋਈ ਆ, ਡੈਮੋ ਲੋਕਾਂ ਨੂੰ ਦਿਖਾਵਾਂਗੇ। ਉਹ ਅੱਗੇ ਅਸੀਂ ਜੈਨੇਟਿਕਸ ਚੇਂਜ ਕਰ ਲਈ। ਅੱਗੇ ਆਹ ਦੇਖੋ ਹੀਫਰਾਂ ਖੜ੍ਹੀਆਂ ਨੇ ਤਿੰਨ, ਇੱਕ ਆਹ ਗਾਂ ਖੜ੍ਹੀ ਆ, ਦੋ ਅੱਗੇ ਵੱਛੀਆਂ ਉਹ ਹੋ ਜਾਣੀਆਂ ਬਾਈ। ਹੁਣ ਮੈਂ ਸਾਰੀ ਜਿਹੜੀ ਜੈਨੇਟਿਕਸ ਸੀਗੀ 30-35 ਕਿਲੋ ਵਾਲੀ, ਉਹ ਵਿੱਚੋਂ ਸੇਲ ਕਰਤੀ। ਹੁਣ 40 ਕਿਲੋ ਵਾਲੀਆਂ ਸਾਰੀਆਂ, ਜਿਨ੍ਹਾਂ ਨੇ ਪਹਿਲੇ ਸੂਏ 40 ਕਿਲੋ ਤੋਂ ਉੱਤੇ ਉੱਤੇ ਦੁੱਧ ਦੇਣਾ, ਉਹ ਰੱਖ ਲਈਆਂ। ਇਦੂੰ ਬਾਅਦ ਅੱਗੇ ਫੇਰ ਬਰੀਡਿੰਗ ਕਰਾਂਗੇ। ਆਹ ਸਾਰੀਆਂ ਵੱਛੀਆਂ ਵੈਪਸਨ ਦੀਆਂ ਨੇ ਤਿੰਨੋਂ। ਉਹ ਵੈਪਸਨ ਦੀ ਮਾਂ ਖੜ੍ਹੀ ਹੈ।
ਦੇਖੋ ਨਾ, ਇਹ ਵੈਪਸਨ ਦੀ ਮਾਂ ਨਹੀਂ ਹੈਗੀ, ਇਹ ਆਪਣੇ ਪਹਿਲੇ ਬੁੱਲ ਦੀ ਮਾਂ ਸੀਗੀ, ਜਿਹੜਾ ਛੋਟਾ ਵੇਚਿਆ ਹੁਣ ਵੈਪਸਨ 2 ਦੀ, ਵੈਪਸਨ ਦੀ ਮਾਂ ਦੂਜੀ ਸੀ। ਸੋ ਇਹ ਦੇਖੋ ਵੱਛੀਆਂ। ਸੋ ਇਸੇ ਕਰਕੇ ਆਪਾਂ ਜਾਨਵਰ ਘੱਟ ਰੱਖਦੇ ਹਾਂ। ਅਗਲੇ ਸਾਲ ਦੇ ਵਿੱਚ ਆਪਣੇ ਕੋਲ ਫਿਰ 18-20 ਜਾਨਵਰ ਹੋ ਜਾਣੇ ਨੇ, ਹੋ ਜਾਣੇ ਸਾਰੇ ਪਹਿਲੇ ਸੂਏ 40 ਲੀਟਰ ਵਾਲੇ ਨੇ। ਹੁਣ ਆਹ ਦੇਖੋ, ਆਹ ਵੱਛੀਆਂ ਪਹਿਲੇ ਸੂਏ ਦੁੱਧ ਦੇ ਰਹੀਆਂ ਨੇ। ਇਹਨੇ ਵੀ ਦੂਜੇ ਸੂਏ ਦੇ ਵਿੱਚ ਚੰਗਾ ਦੁੱਧ ਦਿੱਤਾ। ਹੁਣ ਇਹਨਾਂ ਪਹਿਲੇ ਸੂਏ ਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਦਿੱਤਾ, ਇਹ ਵੀ ਪਹਿਲੇ ਸੂਏ ਦੇ ਵਿੱਚ ਚੰਗਾ ਦੁੱਧ ਦੇ ਰਹੀ ਹੈ। ਇੱਕੋ ਦਮ ਮੂਡ ਬਣਿਆ। ਇੱਕ ਬਰੀਡ ਆਪਾਂ ਜੀ ਤਿਆਰ ਕਰ ਦੇਣੀ ਆ। ਜਾਨਵਰ ਅਸੀਂ ਉਹੀ 20-25 ਰੱਖਣੇ ਨੇ, ਪਰ ਰੱਖਣੇ ਛਾਂਟਵੇਂ ਨੇ ਪੂਰੇ, ਜਿਨ੍ਹਾਂ ਦੇ ਕਰੈਕਟਰ ਹੋਣ ਪੂਰੇ ਗੋਰਿਆਂ ਦੇ ਲੈਵਲ ਦੇ। Thank you ਜੀ ਸਭ ਨੂੰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਲਾਈਵ 'ਚ ਜੁੜੇ ਤੁਸੀਂ 41 ਬੰਦੇ, 40 ਤੇ 41 ਜਾਣੇ। ਤੇ ਸਾਰੇ ਵੀਰ ਆਪੋ ਆਪਣੇ ਜਿਹੜਾ ਵੀਰ ਗਰੁੱਪ 'ਚ ਹੈ ਸੁਝਾਅ ਦਿਓ। Thank you ਜੀ।